ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Ajit Slai kdai channel ਵਿੱਚ। ਅੱਜ ਆਪਾਂ ਤੁਹਾਨੂੰ ਦੱਸਾਂਗੇ ਬਿਨਾਂ ਲਾਈਨਿੰਗ ਵਾਲੀ ਸਲਵਾਰ ਦੀ ਆਪਾਂ ਗੁੰਮ ਸਲਾਈ ਕਿਸ ਤਰ੍ਹਾਂ ਲਾ ਸਕਦੇ ਹਾਂ। ਇਹ ਆਪਣੇ ਕੋਲੇ ਕਾਟਨ ਦੀ ਸਲਵਾਰ ਹੈ, ਇੱਕ ਸਾਈਡ ਕੁੰਦੇ ਦੀ ਹੈ ਤੇ ਇੱਕ ਆਪਾਂ ਪੌਂਚਾ ਲਿਆ ਹੋਇਆ ਹੈ। ਇਹਨਾਂ ਨੂੰ ਆਪਾਂ ਇਸ ਤਰ੍ਹਾਂ ਸਿੱਧੀ ਸਾਈਡ ਲੈ ਕੇ ਇਹਨਾਂ ਦੀ ਦੋਨੇ ਪੀਸਾਂ ਦੀ ਇਹਨਾਂ ਦੇ ਪਹਿਲਾਂ ਇੱਥੇ ਸਿਲਾਈ ਲਗਾਉਣੀ ਹੈ ਅੱਧੇ ਅੱਧੇ ਪੈਰ ਦੀ। ਇਹ ਆਪਾਂ ਅੱਧੇ ਅੱਧੇ ਪੈਰ ਦੀ ਇਸ ਤਰ੍ਹਾਂ ਪੂਰੀ ਸਿਲਾਈ ਲਾ ਲੈਣੀ ਹੈ। ਹੁਣ ਆਪਾਂ ਇਹਦੀ ਪੁੱਠੀ ਸਾਈਡ ਕਰਾਂਗੇ। ਹੁਣ ਆਪਾਂ ਸਿਲਾਈ ਨੂੰ ਦੁਬਾਰੇ ਲਗਾਵਾਂਗੇ। ਇਸ ਤਰ੍ਹਾਂ। ਹੁਣ ਆਪਾਂ ਇਹਦੀ ਪੁੱਠੀ ਕਰਕੇ ਇਹਨੂੰ ਦੁਬਾਰੇ ਸਿਲਾਈ ਲਗਾਵਾਂਗੇ। ਇਸ ਤਰ੍ਹਾਂ ਸਿਲਾਈ ਲਗਾਉਣ ਨਾਲ ਜਿਹੜੇ ਇਹਦੇ ਧਾਗੇ ਨਿਕਲਦੇ ਇੱਥੋਂ ਉਹ ਨਹੀਂ ਨਿਕਲਣਗੇ ਅਤੇ ਇੰਟਰਲੋਕ ਦੀ ਵੀ ਲੋੜ ਨਹੀਂ ਪੈਣੀਗੀ। ਵੀਡੀਓ ਵਧੀਆ ਲੱਗੇ ਤਾਂ ਲਾਈਕ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਧੰਨਵਾਦ।